ਪਠਾਨਕੋਟ ਦੇ ਹਲਕਾ ਸੁਜਾਨਪੁਰ 'ਚ ਨਸ਼ੇ 'ਚ ਚੂਰ ਇੱਕ ਯੁਵਕ ਦਾ ਵੀਡੀਓ ਹੋ ਰਿਹਾ ਵਾਇਰਲ। ਲੋਕਾਂ ਨੇ ਸੁਜਾਨਪੁਰ ਵਿੱਚ ਨਸ਼ੇ ਨੂੰ ਬੰਦ ਕਰਾਉਣ ਦੀ ਕੀਤੀ ਮੰਗ। ਤੁਸੀਂ ਵੇਖ ਰਹੇ ਹੋ View punjab. ਯੁਵਾ ਪੀੜ੍ਹੀ ਦਿਨਮ ਦਿਨ ਨਸ਼ੇ ਦੀ ਦਲਦਲ ਵਿੱਚ ਫਸਦੀ ਨਜ਼ਰ ਆ ਰਹੀ ਹੈ। ਹਜੇ ਕਿ ਸਰਕਾਰਾਂ ਵੱਲੋਂ ਅਤੇ ਪ੍ਰਸ਼ਾਸਨ ਵੱਲੋਂ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਸਖਤੀ ਵੀ ਵਰਤੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਇਹੋ ਜਿਹਾ ਮਾਮਲਾ ਸਾਹਮਣੇ ਨਜ਼ਰ ਆ ਹੀ ਜਾਂਦਾ ਹੈ। ਠੀਕ ਅਜਿਹਾ ਇੱਕ ਮਾਮਲਾ ਅੱਜ ਪਠਾਨਕੋਟ ਦੇ ਹਲਕਾ ਸੁਜਾਨਪੁਰ ਵਿੱਚ ਨਜ਼ਰ ਆਇਆ, ਜਿੱਥੇ ਨਸ਼ੇ 'ਚ ਪੂਰੀ ਤਰ੍ਹਾਂ ਚੂਰ ਇੱਕ ਯੁਵਕ ਦਾ ਵੀਡੀਓ ਵਾਇਰਲ ਹੋ ਰਿਹਾ ਹੈ ਅਤੇ ਇਸ ਨੂੰ ਲੈ ਕੇ ਲੋਕਾਂ ਵੱਲੋਂ ਸੁਜਾਨਪੁਰ ਵਿੱਚ ਨਸ਼ੇ ਨੂੰ ਬੰਦ ਕਰਵਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਜਿਹਦੇ ਇੱਕ ਨੌਜਵਾਨ ਜਿਹੜਾ ਨਸ਼ੇ ਦੇ ਹਾਲਾਤ ਵਿੱਚ ਝੂਲ ਰਿਹਾ, ਕੀ ਕਹਿਣਾ ਚਾਹੁੰਦੇ?
ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਔਰ ਮੈਂ ਵੀ ਉਹ ਵੀਡੀਓ ਦੇਖੀ ਆ। ਇਹ ਇਦਾਂ ਦੀ ਕਿਸੇ ਸੱਜਣ ਨੇ ਵੀਡੀਓ ਬਣਾ ਕੇ ਪਾਈ ਹੋਏਗੀ, ਪਰ ਟੈਂਪੂ ਸਟੈਂਡ ਤੋਂ ਸਟੇਡੀਅਮ ਵਿੱਚ ਚੱਲ ਜਾਓ, ਤੁਹਾਨੂੰ ਹਜ਼ਾਰਾਂ ਇਹੋ ਜਿਹੇ ਲੋਕ ਮਿਲਣਗੇ ਚਿੱਟੇ ਦੇ ਨਸ਼ੇ ਦੇ ਵਿੱਚ। ਮੁੰਡਿਆਂ ਦੇ ਰੰਗ ਢੰਗ ਹੀ ਉੱਡ ਗਏ ਤੇ ਛੋਟੀ ਉਮਰ ਦੇ ਬੱਚਿਆਂ ਨਾਲ ਲੜਖੜਾਉਂਦੇ, ਕੁਛ ਵੀ ਨਹੀਂ ਲੜਖੜਾ ਰਿਹਾ ਉੱਥੇ ਗਰਾਊਂਡ ਦੇ ਵਿੱਚ, ਗਰਾਊਂਡ ਦੇ ਬਾਹਰ ਪਏ ਹੁੰਦੇ ਆ। ਬਹੁਤ ਵੱਡੀ ਮਾਤਰਾ ਨਾਲ ਜਿਹੜਾ ਚਿੱਟਾ ਅਹ, ਵਿਕ ਰਿਹਾ ਸੁਜਾਨਪੁਰ ਦੇ। ਪ੍ਰਸ਼ਾਸਨ ਦਾ ਧਿਆਨ ਹੀ ਨਹੀਂ ਹੈ, ਨਾ ਪੁਲਿਸ ਦਾ ਧਿਆਨ, ਨਾ ਪ੍ਰਸ਼ਾਸਨ ਦਾ।
ਸਰਕਾਰਾਂ ਕਹਿੰਦੀਆਂ ਨੇ ਆਪਾਂ ਵੱਡੇ ਦਾਅਵੇ ਕੀਤੇ ਆ, ਉਹ ਕਹਿੰਦੇ ਵੀ ਬਹੁਤ ਕੇਸ।
ਦੇਖੋ, ਅੰਮ੍ਰਿਤਸਰ ਦੇ ਵਿੱਚ ਅਹ, ਆਪ ਜੀ ਦਾ ਵਿਧਾਇਕ ਰਿਟਾਇਰਡ ਆਈਪੀਐਸ ਅਫਸਰ ਸੀ, ਉਹਨਾਂ ਦੇ ਅੱਜ ਕੱਲ੍ਹ ਰਿਟਾਇਰਮੈਂਟ ਤੋਂ ਬਾਅਦ ਐਮਐਲਏ ਬਣੇ ਨਾ, ਉਹਨਾਂ ਨੇ ਖੁਦ ਕਿਹਾ ਕਿ ਆਪ ਸਰਕਾਰ ਜਿਹੜਾ ਚਿੱਟਾ ਵਿਕਾ ਰਹੀ ਹੈ। ਉਹਨਾਂ ਜਿਹੜਾ ਉਹਨਾਂ ਨੇ ਚਿੱਟਾ ਬੰਦ ਕਰਾਉਣਾ, ਉਹ ਹੱਥ ਲਾਉਂਦੇ ਨੇ। ਉਹਨਾਂ ਦਾ ਵਿਧਾਇਕ ਮੰਨਦਾ ਇਸ ਗੱਲ ਨੂੰ ਵੀ ਅਸੀਂ ਚ- ਸਾਡੇ ਐਮਐਲਏ ਚਿੱਟਾ ਵੇਚ ਰਹੇ ਨੇ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ?
ਪ੍ਰਸ਼ਾਸਨ ਨੂੰ ਜਿੰਨੀ ਵਾਰੀ ਮਰਜ਼ੀ ਕਹੋ, ਪ੍ਰਸ਼ਾਸਨ ਅਹ, ਇਸ ਬਾਰੇ ਧਿਆਨ ਹੀ ਨਹੀਂ ਹੈ ਜੀ। ਮੰਗ ਹੀ ਕਰ ਸਕਦੇ ਹਾਂ, ਇਸ ਤੋਂ ਵੱਧ ਹੋਰ ਕੀ ਕਰ ਸਕਦੇ।
ਵੀਡੀਓ ਜਿਹੜੀ ਵਾਇਰਲ ਹੋ ਰਹੀ, ਕੀ ਮਾਮਲਾ ਹੈਗਾ ਸਰ?
ਮਾਮਲਾ ਸਰ ਇਹ ਹੈ ਕਿ ਆਪਣੇ ਸਾਡੇ ਮੁਹੱਲੇ ਦੇ ਵਿੱਚ ਹੀ ਕੁਛ ਤੱਤਵ ਨਸ਼ਾ ਵਿਰੋਧੀ, ਇੰਨਾ ਕੁ ਨਸ਼ਾ ਚੱਲਦਾ ਵੀ ਆ ਇੱਥੇ ਕਿ ਦਿਨ ਰਾਤ ਇਹਨਾਂ ਨੂੰ ਦਿਨ ਰਾਤ ਦਾ ਨਹੀਂ ਪਤਾ, ਨਾ ਆਪਣੀ ਸਿਹਤ ਦਾ ਪਤਾ, ਔਰ ਸ਼ਰੇਆਮ ਨਸ਼ਾ ਚੱਲਦਾ ਇੱਥੇ। ਔਰ ਸਰਕਾਰ ਸੁੱਤੀ ਪਈ ਆ, ਸਰਕਾਰਾਂ ਹੀ ਨਸ਼ਾ ਚਲਾਉਂਦੀ ਆ ਤੇ ਇਹ ਨਸ਼ਾ ਇੱਥੋਂ ਤੱਕ ਆ ਰਿਹਾ। ਜਦ ਸਰਕਾਰਾਂ ਪਿੱਛੋਂ ਨਸ਼ਾ ਬੰਦ ਕਰ ਦੇਣਗੀਆਂ ਤੇ ਇਹ ਕਿੱਥੋਂ ਨਸ਼ਾ ਆਪਣਾ ਲਿਆਉਣਗੇ? ਇਸ ਕਰਕੇ ਸਰ- ਸਰਕਾਰਾਂ ਸੁੱਤੀਆਂ ਪਈਆਂ, ਪ੍ਰਸ਼ਾਸਨ ਵੀ ਸੁੱਤਾ ਪਿਆ। ਇਹਦੇ ਧਿਆਨ 'ਚ ਨਹੀਂ ਆ ਕਿ ਸ਼ਰੇਆਮ ਨਸ਼ਾ ਵਿਕ ਰਿਹਾ, ਕਿੱਥੋਂ ਆ ਰਿਹਾ ਨਸ਼ਾ। ਇਸ ਕਰਕੇ ਸਰਕਾਰ ਦਾ ਸਰਕਾਰਾਂ ਦਾ ਪੂਰਾ ਹੱਥ ਆ ਨਸ਼ਾ ਵੇਚਣ 'ਚ, ਔਰ ਪ੍ਰਸ਼ਾਸਨ ਦਾ ਵੀ ਫਿਰ ਪੂਰਾ ਹੀ, ਸਾਡੇ ਹਿਸਾਬ ਨਾਲ ਤੇ ਪ੍ਰਸ਼ਾਸਨ ਦਾ ਵੀ ਪੂਰਾ ਹੀ ਹੱਥ ਹੋਏਗਾ, ਜਿਹੜਾ ਕਿ ਸ਼ਰੇਆਮ ਜਿਹੜਾ ਨਸ਼ਾ ਚੱਲਦਾ ਪਿਆ ਆ। ਇਸ ਕਰਕੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਜਿਹੜੇ ਮੁੰਡੇ ਸ਼ਰੇਆਮ ਵੱਧਦੀ ਆਬਾਦੀ, ਜਿਹੜੀ ਨੌਜਵਾਨ ਮੁੰਡੇ, ਅੱਜ ਕੱਲ੍ਹ ਨਿੱਕ ਛੋਟੇ ਤੋਂ ਛੋਟਾ ਬੱਚਾ ਵੀ ਚਿੱਟੇ ਦਾ ਮਰੀਜ਼ ਹੋ ਰਿਹਾ, ਪਰ ਸਾਨੂੰ ਇਹ ਨਹੀਂ ਸਮਝ ਲੱਗਦੀ ਕਿ ਚਿੱਟਾ ਆ ਰਹੀ ਆ ਕਿੱਥੋਂ ਰਿਹਾ ਏ। ਔਰ ਜਿਹੜੇ ਇਹਦੇ ਵੱਡੇ ਖੁਲਾਸੇ ਆ, ਚਿੱਟੇ ਵਾਲੇ ਦੇ ਜਿੱਲੇ ਪ੍ਰਸ਼ਾਸਨ ਉਹਦੀ ਛਾਣਬੀਨ ਕਰੇਗਾ ਤੇ ਬੜੇ ਵੱਧ ਤੋਂ ਵੱਧ ਪ੍ਰਸ਼ਾਸਨ ਇਹਨਾਂ ਨੂੰ, ਚਿੱਟੇ ਵਾਲਿਆਂ ਨੂੰ ਫੜ ਸਕਦਾ। ਪਰ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਚਿੱਟੇ ਵਾਲਿਆਂ ਦੇ ਨਕੇਲ ਕੱਸੀ ਜਾਏ ਔਰ ਜਿਹੜੀ ਮਾਵਾਂ ਦੇ ਪੁੱਤ ਮਾਰੇ ਆ ਚਿੱਟਾ ਪੀ ਪੀ ਕੇ ਔਰ ਮਾਰਿਆ, ਤੇ ਇਹ ਇਹੀ ਬਚਾਅ ਹੋ ਸਕਦਾ ਪ੍ਰਸ਼ਾਸਨ, ਜੇ ਪ੍ਰਸ਼ਾਸਨ ਜਾਗੇ ਤਾਂ। ਪਰ ਜਿੱਥੋਂ ਤੱਕ ਲੱਗਦਾ ਕਿ ਪ੍ਰਸ਼ਾਸਨ ਨੇ ਨਹੀਂ ਜਾਗਣਾ, ਕਿਉਂਕਿ ਸਰਕਾਰਾਂ ਦਾ ਪੂਰਾ ਹੱਥ ਆ ਚਿੱਟਾ ਵੇਚਣ 'ਚ।
ਕੀ ਲੱਗਦਾ ਤੁਸੀਂ ਆਪ ਕਿੱਥੇ ਕਿੱਥੇ ਵੇਖ ਰਹੇ ਹੋ?
ਭਾਈ, ਸੁਜਾਨਪੁਰ 'ਚ ਜਿਹੜੀ ਮਰਜ਼ੀ ਗਲੀ ਵੜ ਜਾਓ ਤੁਸੀਂ, ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਗਲੀ ਵੜ ਜਾਓ, ਇੱਥੋਂ ਤੱਕ ਕਿ ਫੋਨ ਤੇ ਕੰਟੈਕਟ ਆ, ਭਾਜੀ ਮੈਂ ਇੱਥੇ ਖੜਾ, ਇੱਥੇ ਆ ਕੇ ਦੇ ਜਾਓ। ਆਪਾਂ ਨਾ ਕਿਸੇ ਦਾ ਕਿਉਂ ਲੈਣਾ, ਕਿਉਂਕਿ ਨਾਂ ਲੈ ਕੇ ਚੰਗਾ ਨਹੀਂ ਲੱਗਦਾ ਹੈਗਾ। ਇਸ ਕਰਕੇ ਪ੍ਰਸ਼ਾਸਨ ਨੂੰ ਆਪੇ ਖੁਦ ਪਤਾ ਲੱਗ ਜਾਣਾ ਕਿ ਪ੍ਰਸ਼ਾਸਨ ਹੀ, ਇੱਥੋਂ ਤੱਕ ਕਿ ਪ੍ਰਸ਼ਾਸਨ ਹੀ ਚਲਾਉਂਦਾ ਫਿਰ ਚਿੱਟਾ।
ਜਿਵੇਂ ਤੁਸੀਂ ਲੋਕਾਂ ਨੂੰ, ਤੁਹਾਨੂੰ ਸਭ ਕੁਝ ਪਤਾ ਕਿ ਪੁਲਿਸ ਨੂੰ ਪਤਾ ਹੈਗਾ ਕਿ
ਪੁਲਿਸ ਨੂੰ ਭਾਜੀ ਪਤਾ ਹੈਗਾ, ਕਿਉਂ ਨਹੀਂ ਹੋਏਗਾ? ਪੁਲਿਸ ਨੂੰ ਪਤਾ, ਤਾਂ ਹੀ ਇਹ ਕੰਮ ਹੋ ਰਿਹਾ। ਗੰਦਾ ਕੰਮ ਹੋਣ ਤੋਂ ਪਹਿਲਾਂ ਪੁਲਿਸ ਨੂੰ ਇਨਫੋਰਮੇਸ਼ਨ ਹੁੰਦੀ ਹੈ ਕਿ ਇੱਥੇ ਕੰਮ ਚੱਲ ਰਿਹਾ, ਔਰ ਇੱਥੋਂ ਤੱਕ ਕਿ ਫਿਰ ਮੇਰੇ ਹਿਸਾਬ ਨਾਲ ਮਹੀਨਾ ਵੀ ਚੱਲਦਾ ਹੋਣਾ।
ਜਿਹੜੀ ਵੀਡੀਓ ਕਿੱਥੋਂ ਦੀ ਹੈ ਤੇ ਕਦੋਂ ਦੀ ਵੀਡੀਓ ਹੈ?
ਇਹ ਵੀਡੀਓ ਭਾਜੀ ਇਹ ਕੋਈ ਤਿੰਨ ਚਾਰ ਦਿਨ ਪਹਿਲਾਂ ਦੀ ਵੀਡੀਓ ਹੈ। ਇਹ ਮਾਈ ਨਾਲ ਦੀ ਵੀਡੀਓ ਹੈ, ਜਿੱਥੋਂ ਤੱਕ ਮੈਨੂੰ ਲੱਗਦਾ ਮਾਈ ਨਾਲ ਦੇ ਲਾਗੇ ਛਾਗੇ ਵੀਡੀਓ ਹੈ। ਔਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੇ ਤੇ ਨਕੇਲ ਕੱਸੀ ਜਾਏ, ਫੇਰ ਹੀ ਬਚਾਅ ਹੋ ਸਕਦਾ ਨੌਜਵਾਨਾਂ ਦਾ, ਇਸ ਤਰ੍ਹਾਂ ਨਹੀਂ ਹੋ ਸਕਦਾ।
ਵੀਡੀਓ ਕਿੰਨੇ ਬਣਾਈ ਸੀਗੀ?
ਇਹ ਵੀਡੀਓ ਭਾਜੀ ਮੈਨੂੰ ਵੀ ਆਪਣੇ WhatsApp ਤੇ ਥਰੂ ਆਈ ਜਦੋਂ ਐਪ ਊਪ ਚੋਂ, ਤੇ ਉੱਥੋਂ ਮੈਂ ਦੇਖੀ ਵੀਡੀਓ, ਤੇ ਫਿਰ ਮੈਂ ਭਾਈ ਉੱਥੋਂ ਤੱਕ ਸ਼ੇਅਰ ਕੀਤੀ ਅੱਗੇ। ਹੁਣ ਅੱਗੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਤੇ ਨਕੇਲ ਕੱਸੀ ਹੈ।
ਉਹ ਜਿਹੜੀ ਵਾਇਰਲ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜੀ ਵੀਡੀਓ ਚਿੱਟੇ ਪੀਂਦੇ ਦੇ ਮੁੰਡੇ ਦੀ ਜਿਹੜੀ ਵਾਇਰਲ ਹੋਈ ਆ, ਇਹ ਖਾਲੀ ਇੱਕ ਘਰ ਦਾ ਮਸਲਾ ਨਹੀਂ, ਇੱਕ ਮੁੰਡੇ ਦੇ ਨਾਲ ਨਹੀਂ ਹੈਗਾ। ਇਹ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ, ਇੱਥੋਂ ਤੱਕ ਕਿ ਸ਼ਹਿਰ ਦੀਆਂ ਗਲੀਆਂ ਦੇ ਵਿੱਚ, ਕਰਿਆਨੇ ਦੀ ਦੁਕਾਨਾਂ ਦੇ ਉੱਤੇ ਅੱਜਕੱਲ੍ਹ ਸ਼ਰੇਆਮ ਜਿਹੜਾ ਚਿੱਟਾ ਉਹ ਵੇਚਿਆ ਜਾ ਰਿਹਾ ਔਰ ਇਹ ਪ੍ਰਸ਼ਾਸਨ ਦੀ ਮਿਲੀ ਭਗਤ ਤੋਂ ਬਗੈਰ ਨਹੀਂ ਵੇਚਿਆ ਜਾ ਰਿਹਾ। ਇਹ ਜਿਹੜਾ ਸੁਜਾਨਪੁਰ ਹਲਕੇ ਦਾ ਐਸਐਚਓ ਹੈ, ਇਹਦੀ ਮਿਲੀ ਭਗਤ ਆ, ਇਹਦੀ ਮਿਲੀ ਭਗਤ ਨਾਲ ਚਿੱਟਾ ਵੇਚਿਆ ਜਾ ਰਿਹਾ। ਮੈਂ ਪੁਨੀਤ ਸਿੰਘ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਜ਼ਿਲ੍ਹਾ ਪ੍ਰਧਾਨ ਆ। ਅਸੀਂ ਐਸਐਚਓ ਦਾ ਜਿਹੜਾ ਇਹਦਾ ਵਿਰੋਧ ਕਰਾਂਗੇ ਔਰ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ। ਐਸਐਚਓ ਸੁਜਾਨਪੁਰ ਦਾ ਅਸੀਂ ਪੁਤਲਾ ਫੂਕਾਂਗੇ ਜੇ ਚਿੱਟਾ ਬੰਦ ਨਾ ਹੋਇਆ। ਬੜੀ ਸਰਕਾਰਾਂ ਆਈਆਂ, ਬੜੇ ਪ੍ਰਸ਼ਾਸਨ ਆਇਆ, ਬੜੇ ਐਸਐਸਪੀ ਆਏ, ਲੇਕਿਨ ਐਸਐਸਪੀ ਕੱਖ ਵਰਗਾ ਜਿਹੜੇ ਐਸਐਸਪੀ ਪਠਾਨਕੋਟ ਰਹਿ ਕੇ ਗਏ ਨੇ, ਉਹਦੇ ਵਰਗਾ ਕੋਈ ਐਸਐਸਪੀ ਨਹੀਂ ਆਇਆ ਜਿਨ੍ਹਾਂ ਨੇ ਜਿਹੜੇ ਚਿੱਟੇ ਦੇ ਸੌਦਾਗਰ ਸੀ, ਜਿਹੜੇ ਚਿੱਟੇ ਵੇਚਦੇ ਸੀ, ਉਹਨਾਂ ਦੀ ਪ੍ਰਾਪਰਟੀਆਂ ਤੱਕ ਜਿਹੜੀਆਂ ਉਹਨਾਂ ਨੇ ਜ਼ਬਤ ਕਰਨ ਦਾ ਕਰਤਾ। ਲੇਕਿਨ ਜਿਹੜਾ ਚੰਗਾ ਐਸਐਸਪੀ ਆਂਦਾ ਇੱਥੇ, ਉਹਨੂੰ ਇਹ ਸਰਕਾਰਾਂ ਟਿਕਣ ਨਹੀਂ ਦਿੰਦੀਆਂ, ਕਿਉਂਕਿ ਇਹ ਸਰਕਾਰਾਂ ਦੀ ਮਿਲੀ ਭਗਤ ਹੈ, ਇਹ ਪ੍ਰਸ਼ਾਸਨ ਦੀ ਮਿਲੀ ਭਗਤ ਹੈ, ਕਿਉਂਕਿ ਫਿਰ ਉਹਨਾਂ ਨੂੰ ਮਹੀਨੇ ਦੇ ਜਾਂਦੇ ਨਹੀਂ। ਇਹਨਾਂ ਸਾਰਿਆਂ ਦਾ ਮਹੀਨਾ ਲੱਗਦਾ। ਪੁਲਿਸ ਪ੍ਰਸ਼ਾਸਨ ਦੇ ਚਿੱਟੇ ਵਾਲਿਆਂ ਦੇ ਘਰ ਜਾ ਕੇ ਮਹੀਨੇ ਲੈਣਾ ਸ਼ੁਰੂ ਕਰ ਦਿੱਤੇ ਤੇ ਆ, ਲੇਕਿਨ ਪ੍ਰਸ਼ਾਸਨ ਦਾ ਔਰ ਪੁਲਿਸ ਵਿਭਾਗ ਦਾ ਇਹਨਾਂ ਤਰਫ ਕੋਈ ਧਿਆਨ ਨਹੀਂ, ਕਿਉਂਕਿ ਇਹ ਕਮਾਊ ਪੁੱਤਰ ਨੇ ਸਰਕਾਰਾਂ ਦੇ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ, ਚੰਗੇ ਐਸਐਸਪੀ ਡੀਆਈਜੀ ਸਾਹਿਬ ਤੋਂ ਮੰਗ ਹੈ ਸਾਡੀ ਕਿ ਇਹਨਾਂ ਜਿਹੜੇ ਚਿੱਟੇ ਦੇ ਸੌਦਾਗਰ ਨੇ, ਇਹਨਾਂ ਦੇ ਨਕੇਲ ਪਾਈ ਜਾਏ ਔਰ ਐਸਐਚਓ ਸੁਜਾਨਪੁਰ ਨੂੰ ਇੱਥੋਂ ਬਦਲਿਆ ਜਾਏ। ਜੈ ਹਿੰਦ, ਜੈ ਭਾਰਤ।